ਇਹ ਭਵਾਨੀਗੜ੍ਹ ਦੀ ਅਨਾਜ ਮੰਡੀ ਹੈ ਜੀ। ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਹੈ, ਉੱਥੇ ਤੱਕ ਪਾਣੀ ਹੀ ਪਾਣੀ ਹੈ। ਤੁਸੀਂ ਦੇਖ ਸਕਦੇ ਹੋ ਭਵਾਨੀਗੜ੍ਹ ਦੀ ਅਨਾਜ ਮੰਡੀ। ਮੈਂ ਨੰਗਾ ਜਾ ਰਿਹਾ ਸੀ ਅੱਗੇ ਤੇ ਜਦੋਂ ਦੇਖਿਆ ਵੀ ਤਾਂ ਬਹੁਤ ਬੁਰਾ ਹਾਲ ਹੈ ਭਵਾਨੀਗੜ੍ਹ ਦੀ ਅਨਾਜ ਮੰਡੀ ਦਾ। ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਹੈ ਤਾਂ ਪਾਣੀ ਪਾਣੀ। ਇਹ ਲੱਗਦਾ ਇੱਕ ਤਰ੍ਹਾਂ ਦਾ ਜਿਵੇਂ ਇਹ ਦਰਿਆ ਦਰਿਆ ਹੁੰਦਾ, ਉਹ ਦਰਿਆ ਲੋਕ ਪਾਰ ਕਰ ਰਹੇ ਹੁੰਦੇ ਨੇ। ਤੇ ਐਕਟਿਵਾ ਰੋੜ ਕੇ ਲੈ ਕੇ ਆਏ ਨੇ ਤੇ ਸਾਈਕਲ ਦਾ ਬੁਰਾ ਹਾਲ ਦੇਖੋ। ਨਾਲ ਗ- ਇਹ ਗ- ਇਹ ਗੋਦਾਮ ਨੇ ਬਾਈ ਨਾਲ।
ਹਾਂ ਜੀ, ਗੋਦਾਮ ਆ ਵੀ ਪਾਇਆ ਹੋਈ ਗੰਦ।
ਲੋ ਲੋ ਲੋ।
ਇਹ ਗੰਦ ਚੱਕਦੇ ਨਹੀਂ, ਚੱਕਦੇ ਨਹੀਂ ਗੰਦ ਜੀ।
ਲੋ, ਬੋਲੋ ਫਿਰ ਮਾੜਾ ਮੋਟਾ ਬੋਲੋ। ਹਮ। ਬਾਊ ਜੀ, ਕਿੰਨੀ ਕੁ ਦਿੱਕਤ ਹੈ ਜੀ? ਆ ਦੇਖੀ ਵੀਰੇ ਸਾਈਡ ਤੇ ਉੱਪਰ, ਕਿੰਨੀ ਕੁ ਦਿੱਕਤ ਹੈ ਜੀ ਇਹ ਪਾਣੀ ਦੇ ਵਿੱਚੋਂ ਹੀ ਤੁਸੀਂ ਲੰਘ ਕੇ ਆਏ ਹੋ?
ਬਹੁਤ ਜ਼ਿਆਦਾ ਦਿੱਕਤ ਹੈ ਜੀ। ਪਹਿਲਾਂ ਉੱਧਰ ਗਿਆ, ਉੱਧਰ ਬਹੁਤ ਜ਼ਿਆਦਾ ਪਾਣੀ ਸੀ। ਮੈਨੂੰ ਐਸੀ ਇੱਧਰ ਘੱਟ ਹੈ, ਇੱਧਰ ਹੋਰ ਵੀ ਬਹੁਤ ਜ਼ਿਆਦਾ ਪਾਣੀ ਹੈ।
ਠੀਕ ਹੈ। ਠੀਕ ਹੈ। ਫਿਰ ਐਕਟਿਵਾ ਬੰਦ ਹੋ ਗਈ?
ਤੇ ਬਹੁਤ ਬੁਰਾ ਹਾਲ ਹੈ ਜੀ। ਐਕਟਿਵਾ ਬੰਦ ਹੋ ਗਈ ਜੀ।
ਕੀ ਇਹ ਕਿਹੜੀ ਜਗ੍ਹਾ ਪੈਂਦੀ ਹੈ ਇਹ?
ਇਹ ਅਨਾਜ ਮੰਡੀ ਹੈ ਜੀ।
ਅਨਾਜ ਮੰਡੀ ਹੈ ਤੇ ਇਹ ਤਾਂ ਐ ਲੱਗਦਾ ਜਿਵੇਂ ਦਰਿਆ ਬਣਿਆ ਹੁੰਦਾ।
ਬਹੁਤ ਜ਼ਿਆਦਾ ਜੀ, ਦਰਿਆ ਦਰਿਆ ਹੀ ਲੱਗ ਰਿਹਾ ਜੀ। ਇੱਥੇ ਤਾਂ ਬੋਟ ਚਾਹੀਦੀ ਹੈ, ਬੋਟ ਬਿਨਾਂ ਤਾਂ ਬੰਦਾ ਬਾਹਰ ਨਹੀਂ ਨਿਕਲ ਸਕਦਾ।
ਕਿਹੜਾ ਕਿਹੜਾ ਕਿ- ਕਿਸਨੇ ਕੁਸ਼ਤੀਆਂ ਨੇ ਮੰਗਾਈਆਂ ਫਿਰ ਤੁਸੀਂ ਅਨਾਜ ਮੰਡੀ ਲਈ?
ਇਹਦਾ ਦੇਖੋ, ਸਰਕਾਰ ਕੁਛ ਨਹੀਂ ਕਰ ਰਹੀ ਜੀ, ਬਸ ਲਾਰੇ ਲੱਪੇ ਹੈ ਜੀ।
ਅੱਛਾ, ਕਿਹੜਾ ਸ਼ਹਿਰ ਹੈ ਇਹ?
ਇਹ ਭਵਾਨੀਗੜ੍ਹ ਹੈ ਜੀ।
ਤੁਹਾਡਾ ਤੁਸੀਂ ਇੱਧਰ ਕੀ ਕਰਨ ਗਏ ਸੀ?
ਇਹ ਤਾਂ ਸਾਡਾ ਰੈਜ਼ੀਡੈਂਸ ਹੈ ਜੀ ਸਾਡਾ।
ਮੰਡੀ ਦੇ ਵਿੱਚ?
ਹਾਂਜੀ ਹਾਂਜੀ।
ਓਕੇ ਓਕੇ, ਠੀਕ। ਕੀ ਨਾਮ ਹੈ ਆਪਣਾ?
ਵਿਨੋਦ ਕੁਮਾਰ ਹੈ ਜੀ।
ਵਿਨੋਦ ਕੁਮਾਰ। ਹਾਂਜੀ ਵੀਰੇ, ਇਹ ਕਦੋਂ ਦਾ ਖੜਾ ਪਾਣੀ?
ਇਹ ਪਰਸੋਂ ਚੌਥੇ ਦਾ ਖੜਾ ਜੀ, ਫੇਰ ਖੜਾ ਹੀ ਪਾਣੀ ਹੈ ਬਹੁਤ ਜ਼ਿਆਦਾ ਜੀ। ਆਹ ਕੋੜ ਕਵਾੜ ਸਾਰਾ।
ਅੱਛਾ, ਪਾਣੀ ਇਹ ਤਿੰਨ ਦਿਨ ਹੋ ਗਏ।
ਇਹ ਤਿੰਨ ਦਿਨ ਹੋ ਗਏ ਜੀ।
ਕੋਈ ਅਹ, ਕ- ਮਤਲਬ ਕੋਈ ਆਇਆ ਨਹੀਂ ਪ੍ਰਸ਼ਾਸਨ ਦਾ ਬੰਦਾ ਜਾਂ ਕੋਈ ਹੋਰ?
ਨੋ, ਹਜੇ ਤਾਂ ਕੁਛ ਕੁਛ ਨਹੀਂ ਆਇਆ ਜੀ, ਆਹੀ ਗਿਆ ਜੀ ਅੱਗੇ, ਆਹ ਬਸ ਆਹੀ ਹੈ ਜੀ, ਪਾਣੀ ਖੜਾ ਤੁਹਾਡੇ ਸਾਹਮਣੇ ਹੈ ਜੀ।
ਅੱਛਾ ਅੱਛਾ, ਤੁਸੀਂ ਦੇਖ ਸਕਦੇ ਹੋ ਜਿੱਥੇ ਤੱਕ ਵੀ ਦੇ ਨਿਗਾਹ ਜਾਂਦੀ ਹੈ ਤਾਂ ਹੈ ਬੁਰਾ ਹਾਲ ਹੀ ਹੈ ਭਵਾਨੀਗੜ੍ਹ ਸ਼ਹਿਰ ਦਾ। ਤਾਂ ਅਨਾਜ ਮੰਡੀ ਦੀ ਗੱਲ ਕਰੀਏ, ਤੁਸੀਂ ਦੇਖੋ ਅਨਾਜ ਮੰਡੀ ਹੈ ਇਹ, ਨਾਲ ਵੇ- ਲਵੇ ਗੋਦਾਮ ਪੈਂਦੇ ਹੈ। ਇਹ ਗੋਦਾਮ ਨੇ ਜੀ,
ਤੇ ਗੋਦਾਮ ਨੇ ਜੀ, ਗੋਦਾਮ ਗੋਦਾਮ ਜੀ।
ਤੁਸੀਂ ਦੇਖ ਸਕਦੇ ਹੋ।
ਆਹ ਆ ਵੀ ਦਿਖਾ ਦਿਓ ਜੀ।
ਦਿਖਾਤਾ ਵੀਰੇ, ਪਾਤਾ ਵੀਰੇ, ਪਾਤਾ।
ਗੰਦ ਨਾਲ ਸਾਰਾ ਚੱਕਦੇ ਨਹੀਂ ਤੁਸੀਂ।